ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ Kasidakari Designer Studio ਤੇ ਤੇ ਹੋਪਫੁਲੀ ਤੁਸੀਂ ਆਪਣੀ ਆਪਣੀ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਵਾਲੀ ਆਪਾਂ ਕਲੈਕਸ਼ਨ ਲੈ ਕੇ ਆਏ ਹਾਂ, ਟੋਟਲੀ ਡਿਜ਼ਾਈਨਰ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਲਈ। ਬਹੁਤ ਵਧੀਆ ਰਿਸਪੌਂਸ ਰਿਹਾ ਜੀ ਸਾਨੂੰ ਜਿਹੜੀ ਅਸੀਂ ਪਹਿਲਾਂ ਵੀਡੀਓ ਪਾਈ ਸੀ ਇਸ ਤਰ੍ਹਾਂ ਦੇ ਸੂਟਾਂ ਦੀ, ਤਾਂ ਉਸੇ ਕਰਕੇ ਅਸੀਂ ਤੁਹਾਡੇ ਲਈ ਦੁਬਾਰਾ ਤੋਂ ਸੂਟ ਹੋਰ ਨਵੇਂ ਡਿਜ਼ਾਈਨ ਵਿੱਚ ਲੈ ਕੇ ਆਏ ਹਾਂ। ਉਹ ਸੇਮ ਸੂਟ ਆਪਾਂ ਨਹੀਂ ਰੀਸਟਾਕ ਕਰਦੇਗੇ ਤੇ ਵੈਸੇ ਉਹਨਾਂ ਵਿੱਚ ਸਾਡੇ ਕੋਲ ਸੂਟ ਅਵੇਲੇਬਲ ਵੀ ਹੈਗੇ ਜੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤੇ, ਬਟ ਆਪਾਂ ਜਿਹੜੇ ਇਹ ਵਾਲੇ ਸੂਟ ਲੈ ਕੇ ਆਏ ਆ, ਇਹ ਬਿਲਕੁਲ ਟੋਟਲੀ ਨਿਊ ਡਿਜ਼ਾਈਨਸ ਦੇ ਵਿੱਚ ਲੈ ਕੇ ਆਏ ਆਂਗੇ। ਇਹ ਦੇਖੋਗੇ ਜੀ, ਇਹਦਾ ਕਲਰ ਆ ਜਿਹੜਾ ਜੀ ਉਹ ਲਵੈਂਡਰ ਪਰਪਲ ਮੀਨਸ ਇਸ ਤਰ੍ਹਾਂ ਦਾ ਕਲਰ ਜਾਗਾ, ਡਿਫਰੈਂਟ ਜਿਹਾ ਕਲਰ ਆ, ਨਾ ਹੀ ਬਲੂ ਕਲਰ ਆ ਤੇ ਨਾ ਹੀ ਇਹ ਪਰਪਲ ਕਲਰ ਹੈਗਾ। ਬਹੁਤ ਸੋਹਣਾ ਪਿਆਰਾ ਕਲਰ। ਤੇ ਜਿਹੜਾ ਇਹਦਾ ਫੈਬਰਿਕ ਆ ਜੀ ਉਹ ਪਾਰਟੀ ਵੇਅਰ ਫੈਬਰਿਕ ਆ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ Weather ਦੇ ਵਿੱਚ ਤੁਸੀਂ ਆਰਾਮ ਨਾਲ ਇਹ ਵਾਲਾ ਫੈਬਰਿਕ ਜਿਹੜਾ ਵੀਅਰ ਕਰ ਸਕਦੇ ਹੋ। ਜਿਵੇਂ ਅੱਗੇ ਬਹੁਤ ਸਾਰੇ ਫੰਕਸ਼ਨਸ ਆ ਰਹੇ ਨੇ ਜਾਂ ਕੋਈ ਕਰਵਾ ਚੌਥ ਆ ਰਿਹਾ ਹੈਗਾ ਜਾਂ ਕੁਝ ਵੀ ਹੋਰ ਫੰਕਸ਼ਨ ਆ ਰਹੇ ਨੇ, ਤਾਂ ਤੁਸੀਂ ਆਰਾਮ ਨਾਲ ਪਾ ਸਕਦੇ ਹੋ। ਬਾਕੀ ਜੇਕਰ ਤੁਸੀਂ ਜੌਬ ਤੇ ਹੋ ਤਾਂ ਤੁਹਾਡੇ ਲਈ ਇਹ ਸੂਟ ਪੂਰਾ ਖਾਸ ਹੋਵੇਗਾ। ਤਾਂ ਫੈਬਰਿਕ ਆਪਾਂ ਤੁਹਾਨੂੰ ਦੱਸ ਦਿੱਤਾ ਕਿ ਇਹ ਪਾਰਟੀ ਵੀਅਰ ਫੈਬਰਿਕ ਆ, ਸੋਹਣਾ ਫੈਬਰਿਕ ਆ, ਵਿਦਆਊਟ ਲਾਈਨਿੰਗ ਵੀ ਬਣ ਸਕਦਾ, ਵਿਦ ਲਾਈਨਿੰਗ ਵੀ ਬਣ ਸਕਦਾ। ਤੇ ਹੁਣ ਤੁਹਾਨੂੰ ਦੱਸਦੇ ਹਾਂ, ਅਸੀਂ ਗੱਲ ਕਰਦੇ ਹਾਂ ਐਮਬ੍ਰੋਇਡਰੀ ਦੀ। ਐਮਬ੍ਰੋਇਡਰੀ ਤੁਸੀਂ ਦੇਖੋਗੇ ਜੀ, ਇਹਦੇ ਤੇ ਹੈਂਡ ਵਰਕ ਹੋਇਆ ਵਿਆ, ਆਰੀ ਵਰਕ ਹੋਇਆ ਵਿਆ ਸਾਰਾ ਹਨਾ, ਤੇ ਇਸ ਤੋਂ ਬਿਨਾ ਮਿਰਰ ਵਰਕ ਵੀ ਹੋਇਆ ਵਿਆ। ਤੇ ਇਸ ਤੋਂ ਬਿਨਾ ਜਿਹੜੇ ਆ ਥ੍ਰੀ ਡੀ ਵਾਲੇ ਅੱਜ ਕੱਲ੍ਹ ਟ੍ਰੈਂਡ ਆ ਇਸ ਫਲਾਵਰਸ ਦਾ, ਇਹ ਵਾਲੇ ਫਲਾਵਰਸ ਵੀ ਬਣੇ ਹੋਏ ਨੇ ਜੀ। ਦੇਖੋਗੇ ਤੁਸੀਂ, ਬਹੁਤ ਸੋਹਣੇ ਇਸ ਤਰ੍ਹਾਂ ਇਹ ਫਲਾਵਰਸ ਆਉਂਦੇ ਨੇ ਇਹ ਵਾਲੇ, ਇਸ ਤਰ੍ਹਾਂ ਵਾਲੇ ਆ। ਤੁਹਾਨੂੰ ਕਲੋਜ਼ ਅਪ ਵੀ ਦਿਖਾ ਦਿੰਨੇ ਆਪਾਂ। ਇਹ ਥ੍ਰੀ ਡੀ ਵਾਲੇ ਫਲਾਵਰਸ ਨੇ ਜੀ ਤੇ ਪਰਲ ਵਰਕ ਦੇ ਨਾਲ ਇਹ ਅਟੈਚ ਕੀਤੇ ਹੋਏ ਨੇ ਤੇ ਪੂਰਾ ਮਿਰਰ ਵਰਕ ਹੋਇਆ ਵਾ, ਤੁਹਾਨੂੰ ਸ਼ੋ ਹੋ ਰਿਹਾ ਹੋਵੇਗਾ। ਨੈਕ ਦੇ ਉੱਤੇ ਪੂਰੀ ਹੈਵੀ ਐਮਬ੍ਰੋਇਡਰੀ ਹੈ ਜੀ ਤੇ ਪੂਰੇ ਸੂਟ ਦੇ ਉੱਪਰ ਵੀ ਇਸ ਤਰ੍ਹਾਂ ਤੁਹਾਨੂੰ ਦਿਖ ਰਿਹਾ ਹੋਵੇਗਾ, ਇਹ ਸਾਰਾ ਮਿਰਰ ਵਰਕ ਹੋਇਆ ਹੋਇਆ ਜੀ, ਸਾਰਾ ਮਿਰਰ ਵਰਕ ਹੈਗਾ ਤੇ ਕੋਈ ਇਸ ਦੇ ਵਿੱਚ ਮੀਨਸ ਕੋਈ ਡਾਊਟ ਨਹੀਂ ਹੈਗਾ, ਤੁਹਾਨੂੰ ਵਿਜ਼ੀਬਲ ਹੋ ਰਿਹਾ ਹੋਵੇਗਾ। ਤੇ ਇਸ ਤੋਂ ਬਿਨਾਂ ਨੀਚੇ ਘੇਰੇ ਦੇ ਉੱਪਰ ਵੀ ਇਸ ਤਰ੍ਹਾਂ ਲੇਸ ਦੀ ਜਿਹੜੀ ਫਿਨਿਸ਼ਿੰਗ ਦਿੱਤੀ ਹੋਈ ਆ, ਟਸਲਸ ਵਾਲੀ ਲੇਸ ਹੈਗੀ ਤੇ ਬਹੁਤ ਪਿਆਰੀ ਲੇਸ ਹੈਗੀ। ਇਹ ਲੇਸ ਤੁਸੀਂ ਉੱਪਰ ਜਾਂ ਨੀਚੇ ਵੀ ਕਰ ਸਕਦੇ ਹੋ ਅਗਰ ਤੁਸੀਂ ਲੈਂਥ ਘਟਾਉਣੀ ਹੈਗੀ, ਤੇ ਅਗਰ ਤੁਹਾਡੀ ਲੈਂਥ ਇੰਨੀ ਹੀ ਹੈ ਤਾਂ ਤੁਸੀਂ ਇੰਨੀ ਹੀ ਲੈਂਥ ਵੀਅਰ ਕਰ ਸਕਦੇ ਹੋ। ਇਹ ਨੀਅਰ ਅਬਾਊਟ ਸੰਤਾਲੀ ਦੇ ਅਕੋਰਡਿੰਗ ਲੈਂਥ ਹੈਗੀ ਹੈਗੀ ਤੇ ਅਗਰ ਤੁਸੀਂ ਘੱਟ ਕਰਨੀ ਹੈ ਤਾਂ ਤੁਸੀਂ ਘੱਟ ਵੀ ਕਰ ਸਕਦੇ ਹੋ। ਬੈਕ ਆ ਜਿਹੜੀ ਉਹਦੀ ਸਿੰਪਲ ਪਲੇਨ ਰਹੇਗੀ ਇਸ ਸੂਟ ਸੂਟ ਦੀ, ਕਿਉਂਕਿ ਇਹਦਾ ਨੈਕ ਹੀ ਬਹੁਤ ਜ਼ਿਆਦਾ ਹੈਵੀ ਹੈ ਜੀ। ਤੇ ਇਹ ਵਾਲੀ ਆਏਗੀ ਜੀ ਇਹਦੇ ਨਾਲ ਬਾਟਮ ਪਲੇਨ ਦੇ ਵਿੱਚ ਤੇ ਇਹ ਵਾਲਾ ਇਹਦੇ ਨਾਲ ਡਿਜ਼ਾਈਨਰ ਆਏਗਾ ਦੁਪੱਟਾ, ਟੋਟਲੀ ਡਿਜ਼ਾਈਨਰ ਦੁਪੱਟਾ। ਆਪਾਂ ਤੁਹਾਨੂੰ ਦਿਖਾਉਣਾ, ਸ਼ੋਅ ਕਰਦੇ ਆ।
ਬਹੁਤ ਸੋਹਣਾ ਪਿਆਰਾ ਦੁਪੱਟਾ, ਪੂਰਾ ਕ੍ਰੋਸ਼ੇਟ ਵਾਲੀ ਲੇਸ ਦੇ ਨਾਲ ਸਾਰੀ ਫਿਨਿਸ਼ਿੰਗ ਦਿੱਤੀ ਹੋਈ ਆ। ਸਾਰੇ ਫੋਰ ਸਾਈਡ ਦੇ ਉੱਤੇ ਇਸ ਤਰ੍ਹਾਂ ਟਸਲਸ ਵੀ ਲੱਗੇ ਹੋਏ ਨੇਗੇ ਸਾਰੀ ਲੇਸ ਦੇ ਨਾਲ ਨਾਲ, ਤੇ ਬਹੁਤ ਪਿਆਰੀ ਲੁੱਕ ਆਉਂਦੀ ਹੈ। ਗਰਲਸ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਪਸੰਦ ਆ ਇਸ ਤਰ੍ਹਾਂ ਦੇ ਲੇਸਿਸ ਦੇ ਐਮਬ੍ਰੋਇਡਰੀ ਵਾਲੀਆਂ, ਵਰਕ ਵਾਲੀਆਂ ਚੀਜ਼ਾਂ। ਤੇ ਇਸ ਤੋਂ ਬਿਨਾਂ ਸੈਂਟਰ ਦੇ ਵਿੱਚ ਪੂਰੀ ਦੇਖੋ ਜੀ ਤੁਸੀਂ ਕ੍ਰੋਸ਼ੇਟ ਲੈਸ ਵਾਲੀ ਜਿਹੜੀ ਅਟੈਚ ਕੀਤੀ ਹੋਈ ਆ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਇਸ ਤਰ੍ਹਾਂ ਨਹੀਂ ਹੋਊਗਾ ਵੀ ਚੀਜ਼ ਕੋਈ ਵੀ ਆਪਾਂ ਦੇ ਰਹੇ ਆ ਤੇ ਤੁਹਾਨੂੰ ਬਿਲਕੁਲ ਹੀ ਉਹ ਮੀਨਸ ਇੱਧਰ ਉੱਧਰ ਹੋਈ ਜਾਂਦੀ ਹੈ ਚੀਜ਼, ਹਨਾ, ਉਹ ਨਹੀਂ ਹੈਗਾ। ਪੂਰੀ ਜਿਗ ਜੈਗ ਵਾਲੀ ਨਾਲ ਲੇਸ ਦੇ ਉੱਪਰ ਫਿਨਿਸ਼ਿੰਗ ਦਿੱਤੀ ਹੋਈ ਹੈ ਤਾਂ ਕਿ ਸਿਲਾਈ ਹੈ ਜਿਹੜੀ ਉਹ ਤੁਹਾਨੂੰ ਨਾ ਵਿਜ਼ੀਬਲ ਹੋਵੇ। ਤੇ ਜਿਹੜੀ ਕਾਰਨਰ ਵਾਲੀ ਲੇਸ ਆ, ਇਹ ਵੀ ਦੇਖੋ ਜੀ, ਬਹੁਤ ਸੋਹਣੀ ਵਧੀਆ ਫਿਨਿਸ਼ਿੰਗ ਵਾਲੀ ਲੇਸ ਆ। ਢਾਈ ਮੀਟਰ ਦੀ ਲੈਂਥ ਹੋਏਗੀ ਦੁਪੱਟੇ ਦੀ। ਵਿਡਥ ਥੋੜੀ ਘੱਟ ਹੈ, ਬਟ ਇੰਨੀ ਵੀ ਘੱਟ ਨਹੀਂ ਹੈਗੀ। ਮੀਨਜ਼ ਨਾ ਹੀ ਇਹ ਸਟਾਲ ਦੁਪੱਟਾ ਗਾ ਤੇ ਨਾ ਹੀ ਇਹ ਪੂਰਾ ਜਿਹੜਾ ਉਹ ਸਵਾ ਪਣੇ ਵਾਲਾ ਦੁਪੱਟਾ ਹੁੰਦਾ ਉਹ ਹੈਗਾ। ਮੀਨਜ਼ ਅੱਛੀ ਖਾਸੀ ਵਿਡਥ ਆ ਵਧੀਆ, ਤੇ ਲੈਂਥ ਤਾਂ ਇਹਦੀ ਪ੍ਰੋਪਰ ਢਾਈ ਮੀਟਰ ਹੈਗੀ ਹੀ ਹੈਗੀ ਆ। ਬਹੁਤ ਸੋਹਣਾ ਡਿਜ਼ਾਈਨਰ ਸੂਟ ਆ ਜੀ ਇਹ ਵਾਲਾ। ਅਗਰ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਕਿਉਂਕਿ ਇਹਦਾ ਕਲਰ ਵੀ ਹੀ ਬਹੁਤ ਜ਼ਿਆਦਾ ਐਲੀਗੈਂਟ ਲੁੱਕ ਆ ਜੀ, ਕਲਰ ਹੀ ਇਹਦਾ। ਤੇ ਬਾਕੀ ਅਗਰ ਤੁਸੀਂ ਸਾਡੇ ਚੈਨਲ ਦੇ ਉੱਤੇ ਫਸਟ ਟਾਈਮ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਵਧੀਆ ਲੱਗੂ ਤਾਂ ਲਾਈਕ ਤੇ ਸ਼ੇਅਰ ਕਰੋ। ਤੇ ਬਾਕੀ ਨੈਕਸਟ ਸੂਟ ਆ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਮੋਸਟਲੀ ਮੇਰੀ ਕੋਸ਼ਿਸ਼ ਹੁੰਦੀ ਆ ਹੁਣ ਵੀ ਆਪਾਂ ਜਿੰਨੇ ਵੀ ਸੂਟ ਲੈ ਕੇ ਆਈਏ, ਉਹ ਆਪਾਂ ਆਉਣ ਵਾਲੇ Weather ਦੇ ਲਈ ਲੈ ਕੇ ਆਈਏ, ਜਿਹੜੇ ਕਿ ਤੁਸੀਂ ਅੱਗੇ ਵੀਅਰ ਕਰ ਸਕੋ। ਤੇ ਇਹ ਵਾਲਾ ਸੂਟ ਆ ਜੀ ਜਿਹੜਾ, ਇਹ ਮਤਲਬ ਕਿ totally means synthetic wear suit ਹੈਗਾ, ਮੀਨਸ ਆਉਣ ਵਾਲੇ Weather ਦੇ ਵਿੱਚ ਪਾ ਸਕਦੇ ਹੋ ਤੁਸੀਂ। ਫੈਬਰਿਕ ਇਹਦਾ ਬਹੁਤ ਜ਼ਿਆਦਾ ਵਧੀਆ ਸੁਪੀਰੀਅਰ ਫੈਬਰਿਕ ਹੈਗਾ, ਬਹੁਤ ਵਧੀਆ ਸ਼ਾਈਨ ਆ ਫੈਬਰਿਕ ਦੇ ਵਿੱਚ, ਇੱਕਦਮ ਸੌਫਟ ਫੈਬਰਿਕ ਆ। ਇੱਕ ਹੁੰਦਾ ਜੀ ਔਰਗੈਂਜ਼ਾ ਜਿਹੜਾ ਕਿ ਖੜਮਾ ਖੜਮਾ ਹੁੰਦਾ, ਇਹ ਵਾਲਾ ਜਿਹੜਾ ਫੈਬਰਿਕ ਹੈ ਬਹੁਤ ਸੌਫਟ ਵਾਲਾ ਫੈਬਰਿਕ ਹੈਗਾ, ਬਿਲਕੁਲ ਵੀ ਐ ਖੜਮਾ ਨਹੀਂ ਹੈਗਾ, ਸੌਫਟ ਮੁਲਾਇਮ ਫੈਬਰਿਕ ਆ। ਬਟ ਹਾਂ, ਲਾਈਨਿੰਗ ਦੀ ਨੀਡ ਹੋਏਗੀ ਜੀ ਇਹਦੇ ਨੀਚੇ ਸੂਟ ਦੇ, ਕਿਉਂਕਿ ਇਹਦਾ ਕਲਰ he off white ਆ, ਕਰੀਮ ਕਲਰ ਹੈਗਾ ਇਹਦਾ ਜਿਹੜਾ ਬੇਸ ਹੈਗਾ। ਤੇ ਇਸ ਤਰ੍ਹਾਂ ਇਹ ਸੂਟ ਦਾ ਤੁਸੀਂ ਡਿਜ਼ਾਈਨ ਤੁਹਾਨੂੰ ਦਿਖ ਰਿਹਾ ਹੋਏਗਾ। ਇਹਦੇ ਉੱਪਰ ਵੀ ਇਸ ਤਰ੍ਹਾਂ ਬਹੁਤ ਸੋਹਣੀ ਲੇਸ ਦੀ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ, ਨਾਲ ਮਿਰਰ ਦਾ ਸਾਰੇ ਟੱਚ ਦਿੱਤਾ ਹੋਇਆ ਹੈਗਾ ਜੀ। ਨੈਕ ਆ ਜਿਹੜੀ ਉਹ ਬਹੁਤ ਜ਼ਿਆਦਾ ਹੈਵੀ ਬਣਾਈ ਗਈ ਹੈ ਇਹਦੇ ਵਿੱਚ। ਤੇ ਬਾਕੀ ਇਸ ਤਰ੍ਹਾਂ ਨਾਲ ਬੇਲਾਂ ਜਾ ਰਹੀਆਂ, ਇਹਨਾਂ ਦੇ ਉੱਪਰ ਵੀ ਸਾਰਿਆਂ ਦੇ ਉੱਪਰ ਕੱਟ ਦਾਣੇ ਦਾ ਜਾਂ ਸਿੱਪੀ ਦਾ ਜਾਂ ਮਿਰਰ ਦਾ ਪੂਰਾ ਟੱਚ ਦਿੱਤਾ ਹੋਇਆ ਹੈਗਾ। ਤੇ ਇਹਦੇ ਉੱਪਰ ਵੀ ਸਾਰੇ ਦੇ ਉੱਪਰ ਜੀ, ਸਾਰੇ ਦੇ ਉੱਪਰ ਪੂਰਾ ਕੱਟ ਦਾਣੇ ਦਾ ਮਿਰਰ ਦਾ ਟੱਚ ਹੈਗਾ। ਇਸ ਤਰ੍ਹਾਂ ਸਾਰੀ ਇਹਦੀ ਪ੍ਰਿੰਟਿੰਗ ਆਏਗੀ। ਤੇ ਬਾਕੀ ਨੀਚੇ ਆ ਜਿਹੜੀ ਜੀ ਉਹ ਲੇਸ ਆਏਗੀ ਪਰਲ ਵਰਕ ਵਾਲੀ, ਪਰਲ ਵਾਲੀ ਲੇਸ ਆਏਗੀ ਹੈਂਗਿੰਗ ਵਾਲੀ। ਤੇ ਇਹ ਲੇਸ ਨੂੰ ਤੁਸੀਂ ਉੱਪਰ ਜਾਂ ਨੀਚੇ ਕਰ ਸਕਦੇ ਹੋ, ਮੀਨਜ਼ ਅਗਰ ਤੁਸੀਂ ਲੈਂਥ ਘਟਾਉਣੀ ਆ ਜਾਂ ਵਧਾਉਣੀ ਆ। ਤੇ ਇਹਦੀ ਵੀ ਲੈਂਥ ਦਾ ਕੋਈ ਇਸ਼ੂ ਨਹੀਂਗਾ, ਤੁਸੀਂ ਆਰਾਮ ਨਾਲ ਪੰਜਾਹ ਤੱਕ ਵੀ ਇਹਦੀ ਲੈਂਥ ਰੱਖ ਸਕਦੇ ਹੋ। ਅਗਰ ਤੁਸੀਂ ਚਾਹੋ ਨੈਕ ਛੋਟਾ ਕਰਨਾ ਤਾਂ ਨੈਕ ਵਾਲੀ ਸਾਈਡ ਤੋਂ ਕੱਟ ਕਰ ਲੈਣਾ। ਅਗਰ ਤੁਸੀਂ ਨੀਚੇ ਦੇਖੋ ਜੀ ਆ ਬਲੈਕ ਫੈਬਰਿਕ ਐਕਸਟਰਾ ਹੀ ਆ ਇਹਦੇ ਵਿੱਚ, ਤਾਂ ਤੁਸੀਂ ਇਹ ਵੀ ਕੱਟ ਕਰ ਸਕਦੇ ਹੋ, ਠੀਕ ਹੈ ਜੀ।
ਤੇ ਬਾਕੀ ਜਿਹੜੀ ਇਹਦੀ ਬੈਕ ਸਾਈਡ ਆਏਗੀ, ਉਹ ਵੀ ਪ੍ਰਿੰਟਿੰਗ ਦੇ ਵਿੱਚ ਆਏਗੀ। ਬਹੁਤ ਸੋਹਣੀਆਂ ਮੀਨਸ ਆਹ ਜਾ ਰਹੀਆਂ ਨੇ, ਵੇਲਾਂ ਜਾ ਰਹੀਆਂ ਨੇ। ਦੇਖੋ ਕਿੰਨੀਆਂ ਪਿਆਰੀਆਂ ਜ਼ਿਆਦੇ ਜੀ, ਦੇਖੋ ਬਹੁਤ ਸੋਹਣੀਆਂ ਲੱਗਦੀਆਂ ਨੇ। ਘੇਰੇ ਦੀ ਵੀ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ, ਤੁਹਾਡੀ ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋ, ਚਾਹੇ ਤੁਹਾਡਾ ਘੇਰ ਅਠਾਈ ਇੰਚ ਆ ਤੇ ਚਾਹੇ ਤੀਹ ਇੰਚ ਤੱਕ ਵੀ ਤੁਸੀਂ ਆਰਾਮ ਨਾਲ ਘੇਰਾ ਰੱਖ ਸਕਦੇ ਹੋ ਇਹਦਾ, ਕਿਉਂਕਿ ਇਹ ਪਾਕਿਸਤਾਨੀ ਲੁੱਕ ਵਿੱਚ ਸੂਟ ਆਏਗਾ ਤਾਂ ਤੁਸੀਂ ਆਰਾਮ ਨਾਲ ਏ ਸ਼ੇਪ ਜਾਂ ਫਿਰ ਲੂਜ਼ ਫਿਟਿੰਗ ਵਾਲਾ ਵੀ ਕਰਵਾ ਸਕਦੇ ਹੋ। ਇਹ ਆਏਗੀ ਜੀ ਇਹਦੀ ਬਾਜੂ, ਇਹ ਵੀ ਪਾਕਿਸਤਾਨੀ ਸਟਾਈਲ ਦੇ ਵਿੱਚ ਆਪਾਂ ਖੁੱਲੀ ਰੱਖੀ ਹੋਈ ਆ, ਪਰ ਤੁਸੀਂ ਪੰਜਾਬੀ ਸਟਾਈਲ 'ਚ ਬਣਾਉਣੀ ਆ ਤਾਂ ਬਣ ਜਾਏਗੀ ਉਹਦੇ ਵਿੱਚ ਵੀ। ਇਹਦੇ ਉੱਪਰ ਵੀ ਹਲਕਾ ਹਲਕਾ ਮਿਰਰ ਦਾ ਟੱਚ ਦਿੱਤਾ ਹੋਇਆ ਹੈਗਾ ਤੇ ਪ੍ਰੋਪਰ ਇਸ ਤਰ੍ਹਾਂ ਦੇਖੋ ਜੀ, ਫਿਨਿਸ਼ਿੰਗ ਪੱਟੀ ਲਗਾ ਕੇ ਇਸ ਤਰ੍ਹਾਂ ਪ੍ਰੋਪਰ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਠੀਕ ਹੈ ਜੀ, ਆਪੋਜ਼ਿਟ ਕਲਰ ਦੀ। ਤੇ ਇਹ ਇਹਦੀ ਬਾਜੂ ਆਏਗੀ ਇਸ ਤਰ੍ਹਾਂ। ਤੇ ਇਹ ਨੈਕ ਤੁਹਾਨੂੰ ਦਿਖ ਗਿਆ ਹੋਵੇਗਾ, ਆ ਵੀ ਟੋਟਲੀ ਕਲਰਫੁੱਲ ਜਿਹੜੇ ਪਰਲ ਨੇ ਉਹ ਲੱਗੇ ਹੋਏ ਨੇ ਜੀ, ਬੀਡਸ ਵਗੈਰਾ ਲਗਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਤੇ ਇਹਦੇ ਨਾਲ ਬਾਟਮ ਆ ਉਹ ਆਏਗੀ ਬਲੈਕ ਕਲਰ ਦੇ ਵਿੱਚ, ਪਲੇਨ ਬਾਟਮ ਆਏਗੀ। ਇਹਦੇ ਉੱਪਰ ਤੁਸੀਂ ਚਾਹੇ ਪਲਾਜ਼ੋ ਵਗੈਰਾ ਸਟਿਚ ਕਰਵਾ ਰਹੇ ਹੋ, ਲਾਈਨਿੰਗ ਬੇਸ਼ੱਕ ਨਾ ਲਗਵਾਇਓ ਤਾਂ ਵੀ ਸਰ ਜਾਏਗਾ ਜੀ। ਤੇ ਆਹ ਵਾਲਾ ਦੁਪੱਟਾ ਆਏਗਾ ਇਹਦਾ, ਟੋਟਲੀ ਸੂਟ ਸ਼ਰਟ ਨਾਲ ਦਾ ਦੁਪੱਟਾ, ਫੈਬਰਿਕ ਵੀ ਸੇਮ ਹੈਗਾ। ਤੇ ਇਹ ਸਟਾਲ ਟਾਈਪ ਦੁਪੱਟਾ ਹੈਗਾ ਜੀ। ਆਪਾਂ ਕਿਸੇ ਚੀਜ਼ ਦਾ ਓਹਲਾ ਨਹੀਂ ਰੱਖਦੇ ਹੁੰਦੇ ਕਦੇ ਵੀ, ਜੋ ਵੀ ਹੈਗਾ ਜਿਵੇਂ ਵੀ ਹੈਗਾ ਆਪਾਂ ਤੁਹਾਨੂੰ ਐਗਜ਼ੈਕਟ ਚੀਜ਼ ਦੱਸਦੇ ਹੁੰਦੇ ਆ। ਚਾਹੇ ਜੇ ਤੁਹਾਨੂੰ ਪਸੰਦ ਹੋਏਗੀ ਤੁਸੀਂ ਬਾਏ ਕਰ ਲਓਗੇ, ਨਹੀਂ ਪਸੰਦ ਹੋਊਗੀ ਤਾਂ ਕੋਈ ਦਿੱਕਤ ਨਹੀਂ ਹੁੰਦੀਗੀ। ਪਰ ਇਹ ਨਹੀਂ ਹੈਗਾ ਵੀ ਅੱਜ ਤੁਹਾਨੂੰ ਆਪਾਂ ਗੱਲ ਵੀਡੀਓ ਵਿੱਚ ਕੁਝ ਹੋਰ ਕਹਿ ਰਹੇ ਹਾਂ ਤੇ ਤੁਹਾਨੂੰ ਜਦੋਂ ਤੁਹਾਡੇ ਕੋਲ ਚੀਜ਼ ਪਹੁੰਚੇਗੀ ਉਹ ਕੁਝ ਹੋਰ ਹੋਏਗੀ। ਜਿਹੜੀ ਗੱਲ ਵੀਡੀਓ ਵਿੱਚ ਬੋਲੀ ਗਈ ਹੈ ਤੁਹਾਨੂੰ ਸੇਮ ਚੀਜ਼ ਮਿਲੇਗੀ, ਕੋਈ ਵੀ ਉਸ ਤੋਂ ਘੱਟ ਜਾਂ ਵੱਧ ਨਹੀਂ ਮਿਲੇਗੀ ਜੀ। ਦੇਖੋ ਜੀ, ਇਸ ਤਰ੍ਹਾਂ ਸਾਰੇ ਇਹ ਵਾਲਾ ਪ੍ਰਿੰਟਡ ਦੁਪੱਟਾ ਹੈਗਾ। ਲੈਂਥ ਪ੍ਰੋਪਰ ਢਾਈ ਮੀਟਰ ਹੈ ਜੀ, ਬਟ ਵਿਡਥ ਹੈ ਜਿਹੜੀ ਇਹਦੀ ਸਟਾਲ ਵਾਲੀ ਹੈ, ਕਿਉਂਕਿ ਇਹ ਜਾਂ ਤਾਂ ਵੀ ਗਰਲਸ ਵੀ ਪਾ ਸਕਦੇ ਆ ਤੇ ਇਸ ਤੋਂ ਬਿਨਾਂ ਆਪਾਂ ਮੀਨਸ ਸਾਈਡ ਤੇ ਵੀ ਲੈ ਸਕਦੇ। ਬਾਕੀ ਇਸ ਤਰ੍ਹਾਂ ਜੀ ਪਰਲ ਵਾਲੇ ਪੂਰੇ ਸੋਹਣੇ ਟਸਲਸ ਲੱਗੇ ਹੋਏ ਨੇ, ਇਹ ਫੋਰ ਸਾਈਡ ਲੱਗੇ ਹੋਏ ਨੇ ਟਸਲਸ। ਤੇ ਬਾਕੀ ਇਸ ਤਰ੍ਹਾਂ ਆਪਾਂ ਇਹਦੀ ਵੀ ਪੱਟੀ ਲਗਾ ਕੇ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੋਈ ਹੈ, ਇਹਨੂੰ ਵੀ ਪੂਰੇ ਫੋਰ ਸਾਈਡ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ ਇਹ ਵਾਲੀ ਆਪਾਂ ਨਾਲ ਦੀ ਪੱਟੀ ਲਗਾ ਕੇ, ਠੀਕ ਹੈ ਜੀ, ਕੰਬੀਨੇਸ਼ਨ ਬਣਾ ਕੇ। ਤੇ ਇਹ ਬਹੁਤ ਸੋਹਣਾ ਦੁਪੱਟਾ ਸੂਟ ਲੱਗਦਾ ਜੀ। ਤੇ ਤੁਹਾਨੂੰ ਪ੍ਰਾਈਸ ਸ਼ੋ ਹੋ ਗਏ ਹੋਣਗੇ, ਅਗਰ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਆਪਣਾ ਬਾਏ ਵੀ ਕਰ ਸਕਦੇ ਹੋ ਸਾਡੇ ਕੋਲ ਇਹ ਸੂਟ। ਤੇ ਬਾਕੀ ਸਾਡਾ ਇੰਸਟਾਗ੍ਰਾਮ ਤੇ ਵੀ ਸੇਮ ਨਾਮ ਦਾ ਪੇਜ ਆ, Kasidakari Designer Studio, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਉੱਥੇ ਤੁਹਾਨੂੰ ਪ੍ਰੋਪਰ ਰੀਲਸ ਵਗੈਰਾ ਮਿਲ ਜਾਣਗੀਆਂ ਸਾਰੇ ਸੂਟਾਂ ਦੀਆਂ, ਤਾਂ ਤੁਹਾਨੂੰ ਸ਼ਾਰਟ ਦੇ ਵਿੱਚ ਮੀਨਸ ਮਿਲ ਜਾਂਦੀ ਹੈ ਹਰ ਚੀਜ਼, ਪਰ YouTube ਦੇ ਉੱਪਰ ਤੁਹਾਨੂੰ ਫੁੱਲ ਇਨਫੋਰਮੇਸ਼ਨ ਵਾਲੀ ਮਿਲੇਗੀ ਜੀ ਹਰ ਚੀਜ਼। ਮੀਨਸ ਆਪਾਂ ਪ੍ਰੋਪਰ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹਾਂ ਹਰ ਫੈਬਰਿਕ ਦੀ, ਹਰ ਡਿਜ਼ਾਈਨ ਦੀ। ਬਾਕੀ ਤੁਸੀਂ ਸਾਡੇ ਤੋਂ ਸੂਟ ਕਸਟਮਾਈਜ਼ ਵੀ ਕਰਵਾ ਸਕਦੇ ਹੋ, ਇਹ ਸੂਟ ਵੀ ਬਾਈ ਕਰ ਸਕਦੇ ਹੋ। ਆਉਣ ਵਾਲੇ ਸੀਜ਼ਨ ਦੇ ਲਈ ਸਾਡੀ ਬੁਕਿੰਗ ਸਟਾਰਟ ਹੋ ਚੁੱਕੀ ਹੈ। ਅਗਰ ਤੁਸੀਂ ਕੁਝ ਵੀ ਬਣਾਉਣਾ ਜੀ, ਲਹਿੰਗਾ, ਗਰਾਰਾ, ਸ਼ਰਾਰਾ, ਜੋ ਵੀ ਬਣਾਉਣਾ, ਕੋਈ ਡਿਜ਼ਾਈਨਰ ਡਰੈਸ ਬਣਾਉਣੀ ਆ ਤੁਸੀਂ, ਜੋ ਵੀ ਬਣਵਾਉਣਾ ਤੁਸੀਂ ਸਾਡੇ ਤੋਂ ਬਣਵਾ ਸਕਦੇ ਹੋ। ਹਾਂਜੀ, ਇਹ ਵਾਲਾ ਸੂਟ ਆ ਜੀ, ਇਹ ਵਾਲਾ ਮਸਲੀਨ ਫੈਬਰਿਕ ਹੈਗਾ ਤੇ ਇਹਨੂੰ ਤੁਸੀਂ ਚਾਹੇ ਘਰ ਵੀ ਵਾਸ਼ ਕਰੀ ਜਾਓਗੇ, ਕੋਈ ਇਸ਼ੂ ਨਹੀਂ ਹੋਏਗਾ ਇਹ ਸੂਟ ਨੂੰ, ਕੋਈ ਇਹਦਾ ਕਲਰ ਨਹੀਂ ਜਾਏਗਾ, ਕੁਝ ਵੀ ਨਹੀਂ ਹੋਏਗਾ, ਵਧੀਆ ਫੈਬਰਿਕ ਰਹੇਗਾ ਜੀ ਇਹਦਾ, ਹਨਾ।
ਇਹਦੀ ਨੈਕ ਲਾਈਨ ਬਣੀ ਹੋਈ ਆ ਤੇ ਇਸ ਤੋਂ ਬਾਅਦ ਐਮਬ੍ਰੋਇਡਰੀ ਵਾਲੇ ਔਰਗੈਂਜ਼ਾ ਦੇ ਪੈਚ ਲੱਗੇ ਹੋਏ ਆ ਜੀ। ਇਹ ਵਾਲਾ ਪੈਚ ਲੱਗੇ ਹੋਏ ਆ, ਬਟ ਅਟੈਚ ਆ ਜਿਹੜੇ ਉਹ ਐਮਬ੍ਰੋਇਡਰੀ ਦੇ ਨਾਲ ਹੀ ਕੀਤੇ ਗਏ ਨੇਗੇ। ਮੀਨਸ ਇਹ ਤੇ ਐਮਬ੍ਰੋਇਡਰੀ ਹੋਈ ਵੀ ਹੈ ਸਾਰੀ ਤੇ ਇਹ ਨਾਲ ਇਸ ਤੋਂ ਬਾਅਦ ਇਹ ਤੇ ਅਟੈਚ ਕੀਤੇ ਗਏ ਨੇ। ਇਸ ਤਰ੍ਹਾਂ ਨਾਲ ਹੀ ਆਹ ਵਾਲੀ ਲੇਸ ਦੀ ਜਾ ਰਹੀ ਆ, ਬਟ ਇਹ ਸੀ ਥਰੂ ਨਹੀਂ ਹੈਗੀ ਗੀ। ਮੀਨਸ ਇਹ ਉੱਪਰ ਰੱਖ ਕੇ ਹੀ ਮੀਨਸ ਵਧੀਆ ਵਾਲੀ ਆ ਤੇ ਤੁਸੀਂ ਬਿਨਾਂ ਲਾਈਨਿੰਗ ਤੋਂ ਹੀ ਮੀਨਸ ਸੂਟ ਬਣਾ ਸਕਦੇ ਹੋ। ਮੀਨਸ ਇਹ ਨਹੀਂ ਹੈਗਾ ਕੋਈ ਜ਼ਿਆਦਾ ਇਹ ਸੀ ਥਰੂ ਹੈਗੀ, ਠੀਕ ਹੈ ਜੀ। ਬਿਨਾਂ ਲਾਈਨਿੰਗ ਤੋਂ ਸੂਟ ਬਣਾ ਸਕਦੇ ਹੋ। ਇਹਦੇ ਇੱਕ ਫਲਾਵਰ ਇੱਥੇ ਆਏਗਾ, ਇੱਕ ਆਏਗਾ ਜੀ ਨੀਚੇ ਘੇਰੇ ਦੇ ਉੱਪਰ। ਘੇਰੇ ਦੀ ਕੋਈ ਲੈਂਥ ਨਹੀਂ, ਚਾਹੇ ਤੁਸੀਂ ਤੀਹ ਤੱਕ ਘੇਰਾ ਰੱਖ ਲਿਓ ਤਾਂ ਵੀ ਬਣ ਜਾਏਗਾ। ਮੀਨਸ ਦੋਨੋਂ ਸਾਈਡ ਦੇ ਉੱਤੇ ਇਸ ਤਰ੍ਹਾਂ ਪ੍ਰਿੰਟਿੰਗ ਆਏਗੀ। ਪ੍ਰਿੰਟਿੰਗ ਦੇ ਵਿੱਚ ਜੀ ਇਹਦੇ ਤੇ ਫੋਇਲ ਪੇਂਟ ਵੀ ਹੋਇਆ ਹੋਇਆ, ਹਲਕਾ ਹਲਕਾ ਟੱਚ ਦਿੱਤਾ ਹੋਇਆ ਜੀ ਕਿਤੇ ਕਿਤੇ। ਮੀਨਸ ਇਹ ਫੋਇਲ ਪੇਂਟ ਦੇ ਕਿਤੇ ਕਿਤੇ ਟੱਚ ਦਿੱਤਾ ਹੋਇਆ ਹੈਗਾ। ਬਾਕੀ ਇਸ ਤੋਂ ਬਿਨਾ ਇਹ ਘੇਰੇ ਦੇ ਉੱਤੇ ਲੇਸ ਲੱਗੀ ਆਏਗੀ ਇੰਨੀ ਚੌੜੀ ਚੌੜੀ, ਤੇ ਤੁਸੀਂ ਇਹਨੂੰ ਘੱਟ ਜਾਂ ਵੱਧ ਵੀ ਕਰ ਸਕਦੇ ਹੋ, ਠੀਕ ਹੈ ਜੀ। ਇਹਦੀ ਵੀ ਲੈਂਥ ਦੀ ਕੋਈ ਇਸ਼ੂ ਨਹੀਂ ਰਹੇਗਾ। ਤੇ ਬਾਕੀ ਇਹ ਵਾਲੀ ਆ ਜਾਣਗੀਆਂ ਬਾਜੂ। ਬਾਜੂ ਟੋਟਲੀ ਪ੍ਰਿੰਟਡ ਦੇ ਵਿੱਚ ਹੋਣਗੀਆਂ, ਬਟ ਇਹਨਾਂ ਦੇ ਉੱਤੇ ਵੀ ਥੋੜਾ ਥੋੜਾ ਗੋਲਡਨ ਪੇਂਟ ਹੋਇਆ ਹੋਇਆ, ਤਾਂ ਉਹਦੇ ਨਾਲ ਥੋੜਾ ਜਿਹਾ ਸੂਟ ਦੀ ਲੁੱਕ ਆ ਜਿਹੜੀ ਗ੍ਰੇਸਫੁਲ ਹੋ ਜਾਂਦੀ ਹੈ। ਤੇ ਇਹ ਵਾਲਾ ਬੈਕ ਆਏਗੀ ਇਹਦੀ। ਲੈਂਥ ਦਾ ਵੀ ਇਹ 'ਚ ਕੋਈ ਇਸ਼ੂ ਨਹੀਂ, ਘੇਰੇ ਦਾ ਕੋਈ ਇਸ਼ੂ ਨਹੀਂ। ਬੈਕ ਦੇ ਉੱਤੇ ਵੀ ਸਾਰੀ ਪ੍ਰਿੰਟਿੰਗ ਹੋਈ ਵੀ ਹੈ ਜੀ ਇਸ ਤਰ੍ਹਾਂ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੀ ਬਾਟਮ ਆ ਉਹ ਪਲੇਨ ਦੇ ਵਿੱਚ ਆਏਗੀ, ਸੇਮ ਕਲਰ ਕੰਬੀਨੇਸ਼ਨ ਆਏਗਾ ਤੇ ਦੁਪੱਟਾ ਇਹਦਾ ਟੋਟਲੀ ਡਿਜ਼ਾਈਨਰ ਆਏਗਾ। ਬਹੁਤ ਨੋਮੀਨਲ ਰੇਂਜ ਆ ਜੀ ਇਹਦੇ ਸੂਟ ਦੀ, ਵਿਦ ਦੁਪੱਟਾ ਇੰਨੇ ਘੱਟ ਪ੍ਰਾਈਸ ਦੇ ਵਿੱਚ ਆਪਾਂ ਨੂੰ ਆਰਾਮ ਨਾਲ ਸੂਟ ਮਿਲ ਰਿਹਾ। ਇਹਦਾ ਦੁਪੱਟੇ ਦੀ ਦੇਖੋ ਜੀ ਵਿਡਥ ਵੀ ਪੂਰੀ ਆ, ਲੈਂਥ ਵੀ ਪੂਰੀ ਆ। ਇਹਦਾ ਕੋਈ ਮੀਨਸ ਲੈਂਥ ਨਹੀਂ ਘੱਟ, ਵਿਡਥ ਨਹੀਂ ਘੱਟ ਹੈਗੀ। ਪਹਿਲੀ ਚੀਜ਼ ਤਾਂ ਦੇਖੋ ਜੀ, ਸਾਰੇ ਫੋਰ ਸਾਈਡ ਦੇ ਉੱਤੇ ਇਸ ਤਰ੍ਹਾਂ ਦੀ ਆਪਾਂ ਜਿਹੜੀ ਸ਼ਰਟ ਦੇ ਪ੍ਰਿੰਟ ਨਾਲ ਦੀ ਪੱਟੀ ਲਗਾਈ ਹੋਈ ਆ, ਫਿਰ ਉਸ ਤੋਂ ਬਾਅਦ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਇਸ ਤੋਂ ਬਿਨਾਂ ਜਿਹੜੀ ਆਪਣੇ ਸ਼ਰਟ ਦੇ ਥੱਲੇ ਮਤਲਬ ਕਿ ਲੇਸ ਲੱਗੀ ਹੋਈ ਆ, ਉਹੀ ਲੇਸ ਆਪਾਂ ਪੱਲਿਆਂ ਦੇ ਉੱਪਰ ਵੀ ਲਗਾਈ ਹੋਈ ਆ। ਤੇ ਜਿਹੜੇ ਸ਼ਰਟ ਦੇ ਉੱਤੇ ਐਮਬ੍ਰੋਇਡਰੀ ਵਾਲ ਲੱਗੀ ਬਣੀ ਹੋਈ ਆ, ਲੱਗੇ ਹੋਇਆ ਪੈਚ, ਸੇਮ ਹੀ ਆਪਾਂ ਫੋਰ ਸਾਈਡ ਦੁਪੱਟੇ ਤੇ ਵੀ ਲੱਗੀ ਹੋਈ ਆ। ਤਾਂ ਇਸ ਕਰਕੇ ਇੰਨਾ ਵਧੀਆ ਹੈਵੀ ਐਮਬ੍ਰੋਇਡਰੀ ਵਾਲਾ, ਇੰਨਾ ਵਧੀਆ ਡਿਜ਼ਾਈਨਰ ਦੁਪੱਟਾ ਨਾਲ ਜੀ ਹਨਾ, ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਰਿਹਾ ਹੈਗਾ। ਦੇਖੋ ਜੀ, ਬਹੁਤ ਪਿਆਰੀ ਲੁੱਕ ਆ, ਕਲਰ ਬਹੁਤ ਪਿਆਰਾ, ਨਾ ਇਹ ਪੀਚ ਕਲਰ ਆ, ਨਾ ਕੈਰਟ ਕਲਰ ਆ ਤੇ ਨਾ ਹੀ ਇਹ ਪਿੰਕ ਕਲਰ ਆ, ਬਹੁਤ ਪਿਆਰਾ ਕਲਰ ਹੈਗਾ ਜੀ। ਤੇ ਮੈਨੂੰ ਪੂਰੀ ਉਮੀਦ ਆ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਬਹੁਤ ਸੋਹਣੀ ਲੱਗੀ ਹੋਏਗੀ। ਤੇ ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨ ਦੇ ਉੱਪਰ ਚੱਲ ਰਹੇ ਨੰਬਰ ਦੇ ਉੱਤੇ ਡੀਐਮ ਕਰ ਸਕਦੇ ਹੋ। ਬਾਕੀ ਤੁਸੀਂ ਆਉਣ ਵਾਲੇ ਫੰਕਸ਼ਨ ਦੇ ਲਈ ਆਪਣੇ ਲਈ ਕੋਈ ਵੀ ਸੂਟ ਤੁਹਾਡੇ ਪਸੰਦ ਦੇ ਰੱਖੇ ਹੋਏ ਨੇ ਆਪਣੇ ਕੋਲ ਫੋਟੋ, ਤਾਂ ਤੁਸੀਂ ਸਾਨੂੰ ਉਹ ਵੀ ਭੇਜ ਕੇ ਆਪਣੇ ਸੂਟ ਬਣਵਾ ਸਕਦੇ ਹੋ ਤੁਹਾਡੇ ਸਾਡੇ ਕੋਲੋਂ। Thank you so much ਜੀ, ਸਤਿ ਸ਼੍ਰੀ ਅਕਾਲ।